ਪਿਆਰੇ ਕਿਸਾਨ ਵੀਰੋ, ਸਭ ਤੋਂ ਪਹਿਲਾਂ ਤਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੱਛੇ ਵੀ ਤੁਹਾਨੂੰ ਸਮੇਂ-ਸਮੇਂ ਤੇ ਅਸੀਂ ਦੱਸਦੇ ਆਉਣ ਡਏ ਹਾਂ ਕਿ ਕਣਕ ਝੋਨੇ ਦੇ ਅਸੀਂ ਝਾੜ ਤੇ ਜਿੱਥੇ ਮਰਜ਼ੀ ਪਹੁੰਚ ਗਏ, ਪਰ ਸਾਡਾ ਸਹਾਇਕ ਧੰਦਿਆਂ ਬਿਨਾਂ ਨਹੀਂ ਸਰਨਾ। ਜ਼ਿਮੀਂਦਾਰ ਦੇ ਘਰ ਦੇ ਵਿੱਚ ਇੱਕ ਗਹਿਣਾ ਹੁੰਦਾ ਆ ਡੰਗਰ, ਸਾਡੀ ਮੱਝ ਆ ਚਾਹੇ ਸਾਡੀ ਗਾਂ ਆ, ਅਸੀਂ ਉਹ ਛੱਡਦੇ ਜਾ ਰਹੇ ਆ ਤੇ ਡੋਲਣੀਆਂ ਚੁੱਕ ਕੇ ਅਸੀਂ ਕਦੇ ਆਂਢ ਗੁਆਂਢ ਵੱਲ ਵੇਖੀਦਾ ਤੇ ਕਦੇ ਡੇਅਰੀ ਵੱਲ ਵੇਖੀਦਾ। ਘਰ ਦਾ ਦੁੱਧ ਆ, ਸਾਨੂੰ ਹਰ ਇੱਕ ਨੂੰ ਪਸ਼ੂ ਰੱਖਣਾ ਚਾਹੀਦਾ, ਚਾਹੇ ਇੱਕ ਰੱਖੋ ਚਾਹੇ ਦੋ ਰੱਖੋ। ਬਾਕੀ ਜਿਨ੍ਹਾਂ ਕਿਸਾਨ ਵੀਰਾਂ ਨੇ ਪਸ਼ੂ ਰੱਖੇ ਆ, ਸਾਨ ਅਸੀਂ ਪਸ਼ੂ ਤਾਂ ਰੱਖ ਲਏ, ਪਰ ਸਾਨੂੰ ਉਹਦੇ ਬਾਰੇ ਜਿਹੜਾ ਤਕਨੀਕੀ ਗਿਆਨ ਨਹੀਂ ਹੈਗਾ। ਤਕਨੀਕੀ ਗਿਆਨ ਉਹ ਕਿਵੇਂ ਆਵੇਗਾ? ਜਿਵੇਂ ਹੁਣ ਆਪਾਂ ਅੱਜ ਗੜਵਾਸੂ ਮੇਲੇ ਤੇ ਖੜੇ ਆ, ਗੁਰੂ ਅੰਗਦ ਦੇਵ ਵੈਟਰਨਰੀ ਯੂਨੀਵਰਸਿਟੀ ਦਾ ਜਿਹੜਾ ਵਾ ਕਿਸਾਨ ਮੇਲਾ ਆ, ਅਸੀਂ ਉਸ ਦੇ ਪੰਡਾਲ ਦੇ ਵਿੱਚ ਖੜੇ ਆ ਤੇ ਤੁਹਾਨੂੰ ਮਿਲਾਉਣੇ ਆ ਸਾਡੇ ਡਾਕਟਰ ਸਾਹਿਬ, ਡਾਕਟਰ ਰਵਿੰਦਰ ਸਿੰਘ ਜੀ ਗਰੇਵਾਲ ਸਾਹਿਬ, ਇਹ ਡਾਇਰੈਕਟਰ ਨੇ ਆਪਣੇ ਇੱਥੇ, ਤੇ ਇਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਕਿ ਕਿਸਾਨ ਵੀਰ ਜਿਹੜੇ ਸਾਡੇ ਆ, ਜਿਹੜੇ ਪਸ਼ੂ ਰੱਖਦੇ ਆ, ਉਹ ਨਸਲ ਸੁਧਾਰ ਕਿੱਦਾਂ ਕਰ ਸਕਦੇ ਆ ਸਾਡੀ ਆਪਣੀ ਮੱਝਾਂ ਗਾਵਾਂ ਦੀ। ਡਾਕਟਰ ਸਾਹਿਬ।
ਹਾਂਜੀ, ਇਸ ਤਰ੍ਹਾਂ ਜਿਹੜੇ ਦੁਧਾਰੂ ਪਸ਼ੂ ਨੇ ਉਹਦੇ ਵਿੱਚ ਜਿਹੜੀ ਦੁੱਧ ਦੀ ਬੁਨਿਆਦ ਆ ਉਹ ਚੰਗੀ ਨਸਲ ਆ।
ਹਾਂਜੀ ਹਾਂਜੀ।
ਸਾਡੇ ਕੋਲ ਮੱਝਾਂ ਦੇ ਵਿੱਚ ਨੀਲੀ ਰਾਵੀ ਤੇ ਮੁਰ੍ਹਾ ਪੰਜਾਬ ਦੀਆਂ ਬਹੁਤ ਵਧੀਆ ਨਸਲਾਂ ਨੇ। ਨੀਲੀ ਰਾਵੀ ਦੇ ਵਿੱਚ ਜਿਹੜੀ ਆਪਣੀ ਪੰਜਾਬ ਦੀ ਖਾਸੀਅਤ ਆ, ਪਾਕਿਸਤਾਨ ਤੇ ਆਪਣਾ ਪੰਜਾਬ, ਤੇ ਬਹੁਤ ਵਧੀਆ ਬਰੀਡ ਆ, ਬਹੁਤ ਵਧੀਆ ਦੁੱਧ ਦਿੰਦੀ ਆ।
ਹਾਂਜੀ ਹਾਂਜੀ ਹਾਂਜੀ
ਤੇ ਇਸੇ ਤਰ੍ਹਾਂ ਮੁਰ੍ਹਾ ਵਾ ਪੰਜਾਬ ਹਰਿਆਣੇ ਦੀ ਖਾਸੀਅਤ ਆ, ਤੇ ਇਹ ਵੀ ਜਿਹੜਾ ਦੁੱਧ ਨੂੰ ਦੁਨੀਆ ਦੇ ਵਿੱਚ ਮੰਨੀ ਹੋਈ ਮੱਝ ਦੀ ਬਰੀਡ ਆ।
ਹਾਂਜੀ ਹਾਂਜੀ ਹਾਂਜੀ
ਮੇਰੀ ਕਿਸਾਨ ਵੀਰਾਂ ਨੂੰ ਇਹ ਗੁਜ਼ਾਰਿਸ਼ ਆ ਕਿ ਜਦੋਂ ਤੁਸੀਂ ਗੱਭਣ ਕਰਾਉਣੀ ਆ ਮੱਝ ਜਾਂ ਕੱਟੀ, ਬਸ ਇਹ ਧਿਆਨ ਰੱਖਣਾ ਵੀ ਤੁਹਾਡੀ ਮੱਝ ਕੱਟੀ ਉਹ ਮੋਹਰਾ ਵਾ ਜਾਂ ਨੀਲੀ ਰਾਵੀ ਆ, ਤੇ ਉਸ ਨੂੰ ਉਸੇ ਨਸਲ ਦਾ ਜਿਹੜਾ ਵਧੀਆ ਕੁਆਲਿਟੀ ਦਾ ਸਾਨ ਜਾਂ ਸੀਮਨ ਜਿਹੜਾ ਵੀਰਜ ਤੋਂ ਗੱਭਣ ਕਰਾਉਣਾ ਵਾ। ਵੀਰਜ ਦੀ ਚੋਣ ਆ ਜਾਂ ਸਾਨ ਦੀ ਚੋਣ ਆ, ਉਹ ਵੀ ਕਰਨੀ ਬਹੁਤ ਕਹਿ ਲਓ ਵੀ ਇੱਕ ਟੈਕਨੀਕਲ ਕੰਮ ਹੁੰਦਾ ਵਾ। ਤੇ ਉਹਦੇ ਵਿੱਚ ਦੇਖੋ ਜੀ ਰਿਕਾਰਡ ਅੱਜ ਕੱਲ੍ਹ ਕਿਉਂਕਿ ਪ੍ਰਾਈਵੇਟ ਫਾਰਮਸ ਬਹੁਤ ਨੇ, ਸੀਮਨ ਸਟੇਸ਼ਨ ਕੋਈ ਪੰਤਾਲੀ ਸੌ ਪਚਵੰਜਾ ਸੌ ਮੱਝ ਦਾ ਰਿਕਾਰਡ ਦੱਸਦਾ, ਪਰ ਮੇਰੀ ਕਿਸਾਨ ਵੀਰਾਂ ਨੂੰ ਇਹ ਬੇਨਤੀ ਆ ਕਿ ਉਹ ਥੋੜ੍ਹਾ ਜਿਹਾ ਰਿਲਾਇਬਲ ਡਾਟਾ ਜਿੱਥੇ ਡੇਲੀ ਦੀ ਰਿਕਾਰਡਿੰਗ ਆ, ਜਿਹੜੇ ਫਾਰਮ ਤੋਂ ਜਿਹੜਾ ਕੱਟਾ ਪੈਦਾ ਹੋਇਆ ਸਾਨ, ਉੱਥੇ ਹਰ ਰੋਜ਼ ਉਹ ਰਿਕਾਰਡਿੰਗ ਕਰਕੇ ਉਹਦਾ ਜਿਹੜਾ ਸੂਏ ਦਾ ਦੁੱਧ ਨਿਰਧਾਰਤ ਕੀਤਾ, ਉਸ ਤੋਂ ਬਾਅਦ ਜਿਹੜੀ ਉਸ ਸਾਨ ਦੀ ਇੱਕ ਪ੍ਰੋਜਨੀ ਟੈਸਟਿੰਗ ਆ, ਪੀਟੀ ਬੁੱਲ ਕਹਿੰਦੇ ਆ।
ਹਾਂਜੀ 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 ਹਾਂਜੀ
ਦੇਖੋ ਜੀ ਦੁਨੀਆ 'ਚ ਜਿੱਥੇ ਵੀ ਡੇਅਰੀ ਜਾਨਵਰਾਂ ਦੀ ਨਸਲ ਸੁਧਾਰ ਹੋਈ ਆ, ਚਾਹੇ ਉਹ ਐਚ ਐਫ ਆ ਚਾਹੇ ਜਰਸੀ ਆ ਜਾਂ ਕੋਈ ਵੀ ਆ, ਉਹ ਪ੍ਰੋਜਨੀ ਟੈਸਟਿੰਗ ਬਿਨਾਂ ਨਹੀਂ ਹੋਈ।
ਹਾਂਜੀ ਹਾਂਜੀ
ਪ੍ਰੋਜਨੀ ਟੈਸਟਡ ਬੁੱਲ ਦਾ ਸੀਮਨ ਆ ਉਹ ਹਮੇਸ਼ਾ ਵਧੀਆ ਕੱਟੀਆਂ ਪੈਦਾ ਕਰਦਾ।
ਕੱਟੀਆਂ ਪੈ
ਕੱਲੀ ਮਾਂ ਦੇ ਦੁੱਧ ਦੇ ਨਹੀਂ, ਉਹਦੀਆਂ ਧੀਆਂ ਦਾ ਦੁੱਧ ਕਿੰਨਾ ਹੋਇਆ ਅੱਗੇ, ਉਸ ਤੋਂ ਬਾਅਦ ਪ੍ਰੋਜਨੀ ਟੈਸਟਡ, ਇਹ ਲੰਬਾ ਕੰਮ ਹੁੰਦਾ।
ਹਾਂਜੀ ਹਾਂਜੀ
ਕੋਸ਼ਿਸ਼ ਕਰੋ ਪ੍ਰੋਜਨੀ ਟੈਸਟਡ ਬੁੱਲ ਦਾ ਸੀਮਨ ਯੂਜ਼ ਕਰੋ।
ਬਹੁਤ ਬਹੁਤ ਧੰਨਵਾਦ, ਡਾਕਟਰ ਸਾਹਿਬ ਨੇ ਬੜੀ ਵਧੀਆ ਜਾਣਕਾਰੀ ਦਿੱਤੀ ਹੈ। ਜਿੱਦਾਂ ਕਿ ਸਿੱਧਾ ਹਿਸਾਬ ਆਪਾਂ ਦੇਸੀ ਭਾਸ਼ਾ 'ਚ ਲਾਈਏ ਕਿ ਉਹਦੀ ਮਾਂ ਕੌਣ ਆ, ਉਹਦੀ ਦਾਦੀ ਕੌਣ ਆ, ਉਹਦਾ ਪੋਤੜਾ ਪਰਪੋਤੜਾ, ਇਹ ਇਹ ਤੁਸੀਂ ਇਸ ਇਸ ਭਾਸ਼ਾ 'ਚ ਸਮਝ ਸਕਦੇ ਹੋ ਕਿ ਸਾਨੂੰ ਪੂਰੀ ਜਾਣਕਾਰੀ ਹੋਣੀ ਚਾਹੀਦੀ ਹੈ ਵੀ ਇਹ ਕਿਹੜੇ ਕੱਟੇ ਦਾ ਅਸੀਂ ਆ ਜਿਹੜਾ ਸੀਮਨ ਪਾ ਰਹੇ ਆ ਤੇ ਉਹਦੀ ਮਾਂ ਕੌਣ ਸੀ ਤੇ ਉਹ ਕਿੰਨਾ ਦੁੱਧ ਦਿੰਦੀ ਸੀ।
ਹਾਂਜੀ, ਇੱਕ ਇਹ ਵੀ ਨਾਲ ਮੈਂ ਇੱਕ ਲਾਸਟ ਗੱਲ ਦੱਸਣੀ ਚਾਹਾਂਗਾ ਕਿ ਜਿਹੜੇ ਭਰੋਸੇਯੋਗ ਸੀਮਨ ਦੇ ਸੋਰਸ ਨੇ।
ਹਾਂਜੀ।
ਐਨੀਮਲ ਹਸਬੈਂਡਰੀ ਜਿਹੜੀ ਪਸ਼ੂ ਪਾਲਣ ਮਹਿਕਮਾ ਪੰਜਾਬ ਆ, ਉਹ ਉਸ ਤੋਂ ਲਓ ਸਰਕਾਰੀ, ਉਹ ਬੜਾ ਵਧੀਆ ਸੀਮਨ ਆ ਤੇ ਬੜਾ ਵਾਜਬ ਰੇਟਾਂ ਤੇ ਆਉਂਦਾ।
ਪੰਜਾਬ ਸਰਕਾਰ ਦਾ। ਹਾਂਜੀ
ਇਸ ਤਰ੍ਹਾਂ ਯੂਨੀਵਰਸਿਟੀ ਜਾ ਕੇ ਤੁਸੀਂ ਸਾਡੇ ਕੋਲੋਂ ਵਧੀਆ ਬੁੱਲ ਦਾ ਸੀਮਨ ਲੈ ਸਕਦੇ ਹੋ। ਇਸ ਤਰ੍ਹਾਂ ਹਰਿਆਣੇ ਸੀ I R B Nabha ਵਾ, ਪੰਜਾਬ 'ਚ ਸੀ I R B Murrah ਦਾ ਜਿਹੜਾ ਉਹ ਹਿਸਾਰ ਆ, ਸੀ I R B Nabha Nili Ravi ਦਾ, ਇਹ ਵਧੀਆ ਸੈਂਟਰ ਨੇ, ਉੱਥੋਂ ਵਧੀਆ ਸੀਮਨ ਜੇ ਲਿਆ ਕੇ ਨਸਲ, ਜੇ ਇੱਕ ਵਾਰ ਨਸਲ ਸੁਧਾਰ ਲਈ ਉਹ ਤੁਹਾਡਾ ਸੋਨਾ ਬਣ ਜਾਂਦੇ ਪਸ਼ੂ।
ਹਾਂਜੀ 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 ਹਾਂ ਹਾਂਜੀ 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 ਸੁਧਾਰ ਲਈ ਸੋਨਾ, ਹਾਂਜੀ, ਗਹਿਣਾ ਜੀ, ਸੋਨੇ ਤੇ ਸੁਹਾਗੇ ਵਾਲੀ ਗੱਲ ਆ।
ਕਹਿਣਾ।
ਤੇ ਅਖੀਰ ਤੇ ਕਿਸਾਨ ਵੀਰੋ ਬੇਨਤੀ ਇਹੀ ਹੈ, ਚਾਹੇ ਪਸ਼ੂ ਤੁਸੀਂ ਨਹੀਂ ਰੱਖਿਆ, ਇੱਕ ਦੋ ਪਸ਼ੂ ਜ਼ਰੂਰ ਰੱਖੀਏ, ਕਿਉਂਕਿ ਸਾਡਾ ਪਸ਼ੂਆਂ ਬਿਨਾਂ ਗੁਜ਼ਾਰਾ ਨਹੀਂ ਹੈਗਾ। ਨਵੀਆਂ ਨਵੀਆਂ ਕਾਰਪੋਰੇਟ ਕੰਪਨੀਆਂ ਪਹਿਲਾਂ ਉਹਨਾਂ ਨੇ ਸਾਨੂੰ ਆਪਦਾ ਰਿਫਾਈਂਡ ਵੇਚਿਆ, ਹੁਣ ਉਹੀ ਕਾਰਪੋਰੇਟ ਕੰਪਨੀਆਂ ਦੇਸੀ ਘਿਓ ਦੇ ਵਿੱਚ ਆ ਗਈਆਂ, ਹਜ਼ਾਰਾਂ ਬ੍ਰਾਂਡ ਦੇਸੀ ਘਿਓ ਦੇ ਆ ਗਏ ਆ, ਪਰ ਜਿਹੜਾ ਦੇਸੀ ਘਿਓ ਤੁਸੀਂ ਆਪਦਾ ਘਰ ਦਾ ਬਣਾ ਕੇ ਖਵਾਓਗੇ ਉਹੀ ਤੁਹਾਨੂੰ ਫਲਣਾ ਆ। ਤੇ ਇੰਨੀਆਂ ਕੁ ਗੱਲਾਂ ਕਹਿੰਦੇ ਹੋਏ ਅਸੀਂ ਖਿਮਾ ਦੇ ਜਾਚਕ ਹਾਂ। ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਡਾਕਟਰ ਸਾਹਿਬ ਨੇ ਆਪਦਾ ਕੀਮਤੀ ਸਮਾਂ ਦਿੱਤਾ। ਉਮੀਦ ਕਰਦੇ ਹਾਂ ਜਿਹੜੀ ਡਾਕਟਰ ਸਾਹਿਬ ਨੇ ਤੁਹਾਨੂੰ ਗੱਲ ਕਹੀ ਹੋਊਗੀ, ਕੱਲੀ ਕੱਲੀ ਗੱਲ ਕਿਸਾਨ ਵੀਰੋ ਪੱਲੇ ਬੰਨ੍ਹ ਲਿਆ ਜੇ। ਆਉਣ ਵਾਲਾ ਸਮਾਂ ਬੜਾ ਭਿਆਨਕ ਹੈ, ਬਚਣਾ ਉਹਨੇ ਹੀ ਹੈ ਜਿਹਦੀ ਘਰ ਦੀ ਖੁਰਾਕ ਤੇ ਸ਼ੁੱਧ ਖੁਰਾਕ ਹੈ, ਜਿਹਦਾ ਆਪਦਾ ਦੁੱਧ ਆ, ਆਪਦਾ ਦਹੀਂ ਆ, ਆਪਦਾ ਮੱਖਣ ਆ ਤੇ ਆਪਦਾ ਖਾਣ ਪੀਣ, ਆਪਦਾ ਅਨਾਜ ਆ, ਘਰ ਦਾ ਸ਼ੁੱਧ ਆ, ਬਚਣਾ ਉਹਨੇ ਹੀ। ਆਉਣ ਵਾਲਾ ਸਮਾਂ ਬੜਾ ਭਿਆਨਕ ਹੈ। ਇੰਨੀਆਂ ਕੁ ਗੱਲਾਂ ਕਹਿੰਦੇ ਹੋਏ ਅਸੀਂ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।